ਅੱਛਾ, ਫਿਰ ਤੇਜ਼ ਹੋਊ, ਭਜਾਉਂਦੇ ਬਾਹਲਾ ਨੇ। ਐਕਸੀਡੈਂਟ ਹੋ ਗਿਆ ਪਿੰਡ ਦੇ ਬਿਲਕੁਲ ਵਿਚਕਾਰ। ਨਵਾਂ ਸਾਲ ਆਪਾਂ ਕਹਿੰਦੇ ਨੇ ਨਵਾਂ ਸਾਲ ਮਨਾਇਆ, ਨਵੇਂ ਸਾਲ ਦੇ ਉੱਤੇ ਜੇ ਕਹਿ ਦਈਏ, ਆਹ ਦੇਖੋ ਜੀ, ਆਹ ਲਾ ਲਓ ਵੀ ਬਿਲਕੁਲ ਨਵੇਂ ਸਾਲ ਦੇ ਉੱਤੇ ਤੁਸੀਂ ਲਾ ਲਓ ਵੀ ਨੁਕਸਾਨ ਹੋ ਗਿਆ ਜੇ ਕਹਿ ਦਈਏ। ਗੱਡੀ ਕਿੱਥੇ ਦੀ ਹੈ? ਫਤਿਹਗੜ੍ਹ ਦੀ ਹੈ?
ਗੰਡੂਆਂ ਦੀ ਹੈ ਜਾਂ
ਗੰਡੂਆ ਫਤਿਹਗੜ੍ਹ, ਠੀਕ ਹੈ। ਉਹ ਬਾਈ ਕਿੱਥੇ ਨੇ? ਗੱਡੀ ਆ ਬਚ ਗਿਆ ਸੱਟ ਤੋਂ?
ਅੱਗੇ ਪੁਲਿਸ ਥਾਣੇ ਚਲੇ ਗਏ।
ਉਹ ਸੱਟ ਤੋਂ ਬਚ ਗਏ?
ਉਹਦਾ ਬਚ ਰਿਹਾ।
ਅੱਛਾ, ਪੁਲਿਸ ਆ ਗਈ ਤੀ। ਆਹ ਲਾ ਲਓ ਬਈ, ਪਿੰਡ ਦਾ ਜੇ ਕਹਿ ਦਈਏ ਬਿਲਕੁਲ ਵਿਚਾਲੇ ਸੈਂਟਰ ਦੇ ਵਿੱਚ ਹੈ ਪਿੰਡ ਦੇ।
ਇਹਦੀ ਬਾਈਟ ਲੈ ਲਓ, ਇਹਨੂੰ ਪਤਾ।
ਆਹ ਦੇਖ ਲਓ ਹਾਲਾਤ।
ਇਹਨੂੰ ਪਤਾ ਮਿਸਤਰੀ ਨੂੰ।
ਆਹ ਦੇਖ ਲਓ ਬਈ। ਹੈਂ? ਅੱਛਾ, ਪਹਿਲਾਂ ਉਹ ਮੋਟਰਸਾਈਕਲ ਤੇ ਡਿੱਗਿਆ?
ਉਹ ਤੇ ਸੀ ਬੰਦਾ ਉਹ ਤੇ।
ਅੱਛਾ, ਉਹ ਤੇ ਸੀਗਾ। ਬਿਲਕੁਲ। ਆਹ ਮੋਟਰਸਾਈਕਲ ਤੇ ਸੀ ਬਈ, ਜਿਹਦੇ ਸੱਟ ਵੱਜੀ ਹੈ, ਜਿਹਦੇ ਜ਼ਿਆਦੇ ਆ। ਦੇਖੋ, ਅੱਜ ਕੱਲ੍ਹ ਆਪਾਂ ਨੂੰ ਪਤਾ ਯਾਰ ਚੌਰਾਹਾ, ਮੋਟਰਸਾਈਕਲ ਵੀ ਕੀ ਕਹੀਏ ਯਾਰ, ਹਰੇਕ ਦੇਖਦਾ ਨਹੀਂ, ਨਾ ਕੋਈ ਉੱਧਰ ਦੇਖੇ ਨਾ ਚੜ੍ਹਨ ਲੱਗੇ ਦੇਖੇ। ਆਹ ਮੋਟਰਸਾਈਕਲ ਦੇਖ ਲਓ ਵੀ ਉਰੇ ਤੱਕ ਆਇਆ ਡਿੱਗਦਾ ਡੁੱਗਦਾ। ਯੂਪੀ ਦਾ ਨੰਬਰ ਹੈ, ਤਸਵੀਰਾਂ ਦੇਖ ਸਕਦੇ ਹੋ ਵੀ ਯੂਪੀ ਦਾ ਨੰਬਰ ਹੈ ਮੋਟਰਸਾਈਕਲ ਦਾ, ਜਿਨ੍ਹਾਂ ਦੇ ਸੱਟਾਂ ਵੱਜੀਆਂ ਨੇ।
ਜੇ ਡੇਅਰੀ ਖੁੱਲ੍ਹੀ ਹੁੰਦੀ ਫਿਰ ਬੰਦੇ ਦਾ ਨੁਕਸਾਨ ਬਹੁਤ ਹੁੰਦਾ।
ਅੱਛਾ, ਬੰਦ ਸੀ?
ਡੇਅਰੀ ਬੰਦ ਸੀ, ਹਾਂ।
ਪੁਲਿਸ ਪ੍ਰਸ਼ਾਸਨ ਵੀ ਆ ਗਿਆ ਸੀ ਮੌਕੇ ਤੇ। ਵੱਜੀਆਂ ਨੇ, ਆਹ ਦੇਖ ਸਕਦੇ ਹੋ, UP 15 DP 5116 number ਹੈ। ਗੱਲ ਹੈ ਤੁਹਾਡਾ ਨਾ, ਪਿੰਡ ਦੇ ਵਿੱਚ ਇੰਨਾ ਵੱਡਾ ਐਕਸੀਡੈਂਟ ਹੋਣਾ, ਤੁਸੀਂ ਹਿਸਾਬ ਲਾਓ ਜੇ ਮੂਹਰੇ ਬੰਦੇ।
ਟਾਇਰ ਫਟ ਗਿਆ ਇਹਦਾ।
ਹੈਂ?
ਗੱਡੀ ਦਾ ਟਾਇਰ ਫਟ ਗਿਆ ਇਹਦਾ।
ਟਾਇਰ ਫਟ ਗਿਆ? ਆਹ ਲਾ ਲਓ ਲੈ। ਅੱਛਾ, ਗੱਡੀ ਦਾ ਟਾਇਰ ਵੀ ਫਟ ਗਿਆ। ਤੁਸੀਂ ਲਾ ਲਓ ਵੀ ਪਿੰਡ ਦੇ ਵਿੱਚ ਟਾਇਰ ਫਟਿਆ ਪਿਆ, ਲਾ ਲਓ। ਮੋਟਰਸਾਈਕਲ ਦੇਖ ਲਓ, ਉਹ ਜਿੱਥੇ ਬੰਦਾ ਖੜਾ ਉੱਥੋਂ ਪਰਾਂ ਤੋਂ ਲਿਆਂਦਾ ਚੱਕ ਕੇ ਮੋਟਰਸਾਈਕਲ ਉਰੇ। ਤੁਸੀਂ ਲਾ ਲਓ, ਆਓ ਲਾ ਲਓ ਵੀ ਇਸੇ ਦਾ ਡੇਅਰੀ ਤੇ ਇਹਦੀ 2 ਕੁ ਮਿੰਟ ਪਹਿਲਾਂ ਵਗ ਗਿਆ। ਤੁਸੀਂ ਲਾ ਲਓ ਲੈਂਡ ਕਰੂਜ਼ ਗੱਡੀ ਹੈ ਜਿਹੜੀ ਮਸ਼ਹੂਰ ਗੱਡੀ ਕਹਿੰਦੇ ਆ। ਇੱਕ ਕੱਟਿਆਂ ਵਾਲਾ ਸੀ ਜਿਹੜਾ, ਉਹ ਦੂਈ ਸਾਈਡ ਤੋਂ ਆ ਰਿਹਾ ਤੇ ਉਹ ਵੀ ਤੁਹਾਨੂੰ ਵਿੱਚ ਦਿਖਾਉਣੇ ਆਗੇ, ਆਪਣਾ ਇਹਦੇ ਵੀਡੀਓ ਦੇ ਵਿੱਚ ਦਿਖਾਉਣੇ ਆ ਤੁਹਾਨੂੰ, ਕੈਮਰਿਆਂ 'ਚ ਆਇਆ ਹੈਗਾ ਉਹ, ਉਹ ਮੂਹਰੇ ਆ ਗਿਆ ਇਹਦੇ। ਆਹ ਲਾ ਲਓ ਵੀ, ਲਾ ਲਓ।
ਮੋਟਰਸਾਈਕਲ ਤੇਰਾ ਖੜਾ ਸੀ?
ਮੇਰਾ ਮੋਟਰਸਾਈਕਲ ਦੀ ਜੀ, ਉਰੇ ਖੜਾ ਦੀ ਸਾਈਡ ਤੇ।
ਅੱਛਾ।
ਉਰੋਂ ਚੱਕਿਆ ਜੀ। ਆਹ ਦੇਖ ਲਓ, ਬਿਲਕੁਲ ਨਾਲੀ ਉੱਪਰ ਖੜਾ ਸੀਗਾ ਜੀ।
ਉਰੇ ਖੜਾ ਸੀ, ਦੇਖ ਲੈ ਕਿੱਥੇ ਵਗ ਗਿਆ।
ਹਾਂ, ਇੱਥੋਂ ਚੱਕ ਕੇ ਦੇਖ ਲਓ ਕਿੱਥੇ ਵਗ ਗਿਆ ਜੀ। ਸਾਰਾ ਮੋਟਰਸਾਈਕਲ ਖਤਮ ਕਰਤਾ ਜੀ।
ਬਾਕੀ ਕੈਮਰੇ 'ਚ ਦੇਖਦੇ ਆ। ਹੋਰ
ਹਾਂ, ਕੈਮਰਾ ਹੀ ਦੇਖ ਲਓ ਜੀ, ਵੀਡੀਓ ਸਰਕਾਰੀ ਕੈਮਰੇ ਚੱਲਦੇ ਨੇਗੇ। ਆਹ ਕਿਰਪਾਲ ਸਿੰਘ ਦੇ ਕੈਮਰੇ ਚੱਲ ਰਹੇ ਨੇ ਇੱਥੇ।
ਅੱਛਾ, ਆਹਾ ਆਹਾ ਉਰੇ
ਇਹਦੇ ਵਿੱਚ
ਬੰਦਿਆਂ ਦੀ ਬਚਤ ਰਹਿ ਗਈ ਨਹੀਂ, ਉਰੇ ਖੜੇ ਹੁੰਦੇ ਨੇ।
ਬੰਦੇ ਦਾ 2-4 ਮਿੰਟ ਪਹਿਲਾਂ ਹੀ ਗਿਆ ਜੀ ਮੈਂ ਗੱਡੀ ਲੈ ਕੇ।
ਬਾਕੀ ਉਹ ਵੀ ਖੜੇ ਹੁੰਦੇ ਨੇ ਉਰੇ।
ਹਾਂ ਜੀ, ਉਹ ਖੜੀ ਹੁੰਦੇ ਜੀ, ਖੜ ਜਾਂਦੇ ਜੀ। ਆਹ ਡਾਕਟਰ ਸਾਹਿਬ ਖੜ ਜਾਂਦੇ ਨੇ, ਸਾਰੇ ਖੜ ਜਾਂਦੇ ਨੇ ਉਰੇ ਆ ਕੇ ਜੀ।
ਬਚਤ ਰਹਿ ਗਈ, ਡਾਕਟਰ ਦੇਖ ਲੈ ਹੈ।
ਅਸੀਂ ਆਵੇਂ ਗਵੰਡੀ ਦੇ ਗੱਲਾਂ ਬਾਤਾਂ ਕਰਨ ਲੱਗੇ ਨੇ, ਖੜੇ ਹੁੰਨੇ ਜੀ। ਆ ਹੁਣ ਵੀ ਦੇਖ ਲਓ, ਆਮ ਖੜੇ।
ਖਾਈ ਕੇ ਫਿਰ ਇਹਦਾ ਮਤਲਬ ਗੱਡੀ ਤੇਜ਼ ਤੀ।
ਗੱਡੀ ਕਹਿੰਦੇ 100 ਤੋਂ ਪਲੱਸ ਦੀ ਜੀ।
ਲਾ ਲਓ ਬਈ। ਦੇਖ ਲਓ ਤੁਸੀਂ ਤਸਵੀਰਾਂ ਵੀ, ਕਹਿੰਦੇ 100 ਤੋਂ ਪਲੱਸ ਤੀ। ਯਾਰ ਪਿੰਡਾਂ ਦੇ ਵਿੱਚ ਤਾਂ ਹੌਲੀ ਕਰ ਲਿਆ ਕਰੋ ਘੱਟੋ ਘੱਟ। ਦੋਸਤੋ ਵੱਡਾ ਐਕਸੀਡੈਂਟ ਹੈ ਜਿਹੜਾ ਉਰੇ ਹੋਇਆ। ਦੇਖ ਸਕਦੇ ਹੋ ਵੀ ਪਿੰਡ ਦੇ ਵਿੱਚ, ਜਮੀ ਪਿੰਡ ਦੇ ਚਰਾਹੇ ਦੇ ਵਿਚਕਾਰ, ਇੱਕ ਤਾਂ ਹੁੰਦਾ ਵੀ ਵੱਡੇ ਰੋਡ ਤੇ ਹੋ ਗਿਆ, ਪਿੰਡ ਦੇ ਵਿੱਚ ਐਕਸੀਡੈਂਟ ਹੋਇਆ। ਦੇਖ ਸਕਦੇ ਹੋ ਵੀ ਕਿੱਡੀ ਹਾਲਾਤ ਯਾਰ। ਬੰਦਾ ਬਚ ਗਿਆ ਬਾਈ?
ਬਚ ਗਈ, ਬਚ ਕੇ ਲੈ ਕੇ ਗਏ ਨੇ।
ਬਾਹ ਦੇਖ ਲਓ ਵੀ ਮੋਟਰਸਾਈਕਲ ਦਾ ਹੈ
ਉਹ ਸੀਗਾ ਬੰਦਾ ਉਹ ਚ ਲਜਾਰੇ, ਉਹ ਚ ਆਇਆ, ਉਹ ਚ ਸਕਾਰਪੀਓ ਚ ਬੰਦਾ।
ਹੈ। ਅੱਛਾ, ਲਿਜਾ ਰਹੇ ਨੇ, ਪੱਟ ਟੁੱਟ ਗਿਆ। ਲੈਂਡ ਕਰੂਜ਼ ਗੱਡੀ ਹੈ ਇਹ ਜਿਹੜੀ ਮਸ਼ਹੂਰ ਗੱਡੀ ਕਹਿੰਦੇ ਆਪਾਂ। ਆਹ ਦੇਖ ਲਓ ਮੋਟਰਸਾਈਕਲ ਵਿੱਚ ਦੇਖ ਲਓ ਵੀ ਬੰਦੇ ਉਰੇ ਪੰਜ ਚਾਰ ਬੰਦੇ ਦਾ ਇਹਦੇ ਵਿੱਚ ਵੱਜੀ ਆ ਕੇ। ਉਧਰੋਂ ਆ ਰਹੀ ਸੀ ਸਵੇਰੇ ਸਵੇਰੇ, ਦੇਖ ਲਓ ਵੀ ਕਿੰਨੀ ਰਫ਼ਤਾਰ ਹੋਊਗੀ। ਉਧਰੋਂ ਆ ਰਹੇ ਸੀ ਕੱਟਿਆਂ ਵਾਲੇ ਜਿਹੜੇ ਕੱਟੇ ਵੇਚਦੇ ਨੇ ਮੋਟਰਸਾਈਕਲ ਤੇ, ਉਹਨਾਂ ਦੀ ਸਾਈਡ ਹੈ ਜਿਹੜੀ ਆ ਕੇ ਵੱਜੀ ਹੈ। ਆ ਦੇਖੋ ਲੈਂਡ ਕਰੂਜ਼ ਗੱਡੀ, ਮਸ਼ਹੂਰ ਗੱਡੀ ਹੈ ਇਹ ਜਿਹੜੀ ਕਹਿੰਦੇ ਨੇ ਆਪਾਂ। ਸਵੇਰੇ ਸਵੇਰੇ ਜੇ ਕਹਿ ਦਈਏ ਇੱਕ ਵੱਡਾ ਦਰਦਨਾਕ ਐਕਸੀਡੈਂਟ ਹੈ ਜਿਹੜਾ ਇੱਕ।
ਉਹ ਉੱਥੋਂ ਚੱਕਿਆ, ਤਿੰਨ ਚਾਰ ਨੂੰ ਉੱਠਣੇ ਆ ਗਿਆ।
ਅੱਛਾ, ਫਿਰ ਤੇਜ਼ ਹੋਊ, ਭਜਾਉਂਦੇ ਵਾਲਾ ਨੇ। ਸਵੇਰੇ ਸਵੇਰੇ ਨਵੇਂ ਸਾਲ ਦੇ ਉੱਤੇ ਜੇ ਕਹਿ ਦਈਏ ਐਕਸੀਡੈਂਟ ਹੋ ਗਿਆ ਪਿੰਡ ਦੇ ਬਿਲਕੁਲ ਵਿਚਕਾਰ। ਨਵਾਂ ਸਾਲ ਆਪਾਂ ਕਹਿੰਦੇ ਨੇ ਨਵਾਂ ਸਾਲ ਮਨਾਇਆ, ਨਵੇਂ ਸਾਲ ਦੇ ਉੱਤੇ ਜੇ ਕਹਿ ਦਈਏ। ਆਹ ਦੇਖੋ ਜੀ, ਆਹ ਲਾ ਲਓ ਵੀ ਬਿਲਕੁਲ ਨਵੇਂ ਸਾਲ ਦੇ ਉੱਤੇ ਤੁਸੀਂ ਲਾ ਲਓ ਵੀ ਨੁਕਸਾਨ ਹੋ ਗਿਆ ਜੇ ਕਹਿ ਦਈਏ।
ਜਮੀ ਖਤਮ ਕਰਤੀ ਆ, ਜਮੀ ਖਤਮ ਹੋ ਗਈ।
ਗੱਡੀ ਕਿੱਥੇ ਦੀ ਆ? ਫਤਿਹਗੜ੍ਹ ਦੀ ਹੈ?
ਗੰਡੂਆਂ ਦੀ ਆ ਜਾਂ
ਗੰਡੂਆ ਫਤਿਹਗੜ੍ਹ, ਠੀਕ ਹੈ। ਉਹ ਬਾਈ ਕਿੱਥੇ ਨੇ? ਗੱਡੀ ਆ ਬਚ ਗਿਆ ਸੱਟ ਤੋਂ?
ਅੱਗੇ ਪੁਲਿਸ ਥਾਣੇ ਚਲੇ ਗਏ,
ਉਹ ਸੱਟ ਤੋਂ ਬਚ ਗਏ?
ਉਹਦਾ ਬਚ ਰਿਹਾ ਇੱਕ ਹੀ ਉਹ।
ਅੱਛਾ, ਪੁਲਿਸ ਆ ਗਈ ਤੀ। ਆਹ ਲਾ ਲਓ ਬਈ ਪਿੰਡ ਦਾ ਜੇ ਕਹਿ ਦਈਏ ਬਿਲਕੁਲ ਵਿਚਾਲੇ ਸੈਂਟਰ ਦੇ ਵਿੱਚ ਹੈ ਪਿੰਡ ਦੇ।
ਇਹਦੀ ਵਾਈਟ ਲੈ ਲਓ, ਇਹਨੂੰ ਪਤਾ, ਇਹਨੂੰ ਪਤਾ ਮਿਸਤਰੀ ਨੂੰ।
ਆਹ ਦੇਖ ਲਓ ਹਾਲਾਤ, ਆਹ ਦੇਖ ਲਓ ਬਈ। ਹੈਂ, ਅੱਛਾ ਪਹਿਲਾਂ ਉਹ ਮੋਟਰਸਾਈਕਲ ਤੇ ਡਿੱਗਿਆ।
ਉਹ ਤੇ ਦੀ ਬੰਦਾ ਉਹ ਤੇ।
ਅੱਛਾ, ਉਹ ਤੇ ਸੀਗਾ ਬਿਲਕੁਲ।
ਆਹ ਮੋਟਰਸਾਈਕਲ ਤੇ ਸੀ ਬਈ ਜਿਹਦੇ ਸੱਟ ਵੱਜੀ ਹੈ, ਜਿਹਦੇ ਜ਼ਿਆਦੇ ਆ। ਦੇਖੋ, ਅੱਜ ਕੱਲ੍ਹ ਆਪਾਂ ਨੂੰ ਪਤਾ ਯਾਰ ਚਰਾਹਾ ਮੋਟਰਸਾਈਕਲ ਵੀ ਕੀ ਕਹੀਏ ਯਾਰ, ਹਰੇਕ ਦੇਖਦਾ ਨਹੀਂ, ਨਾ ਕੋਈ ਉਧਰ ਦੇਖੇ ਨਾ ਚੜਨ ਲੱਗੇ ਦੇਖੇ। ਆਹ ਮੋਟਰਸਾਈਕਲ ਦੇਖ ਲਓ ਵੀ ਉਰੇ ਤੱਕ ਆਇਆ ਡਿੱਗਦਾ ਡੁੱਗਦਾ। ਯੂਪੀ ਦਾ ਨੰਬਰ ਹੈ।